Preview. Preview. Preview.
B S act ਦੇ ਤਹਿਤ ਜਿਹੜੇ ਮਾਲ ਮੁਕੱਦਮਾ ਡਿਸਟਰੋਏ ਕੀਤਾ ਗਿਆ, ਉਹਦੇ ਬਾਰੇ ਜਾਣਕਾਰੀ ਦਿਓ ਸਰ।
ਅੱਜ ਅਸੀਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਤੇ ਸੀਪੀ ਸਾਹਿਬ ਜਲੰਧਰ ਦੇ ਦਿਸ਼ਾ ਨਿਰਦੇਸ਼ ਤੇ ਹੁਕਮਾਂ ਮੁਤਾਬਕ ਜੋ ਤਿੰਨ ਮੈਂਬਰੀ ਇੱਕ ਟੀਮ ਡਰੱਗ ਡਿਸਪੋਜ਼ਲ ਕਰਨ ਵਾਸਤੇ ਨਿਯੁਕਤ ਕੀਤੀ ਹੋਈ ਹੈ, ਜਿਸ ਦੇ ਤਿੰਨ ਮੈਂਬਰ ਨੇ, ਜਿਸ ਦੇ ਵਿੱਚ A D C P investigation, A C P N D P S Act ਤੇ ਏਸੀਪੀ ਡਿਟੈਕਟਿਵ, ਜੋ ਅਸੀਂ ਤਿੰਨੋਂ ਹੀ ਇੱਕ ਕਮੇਟੀ ਦੇ ਮੈਂਬਰ ਅੱਜ ਅਸੀਂ ਕਿਊਟਮ ਪੇਪਰ ਮਿਲ ਸੈਲਾ ਖੁਰਦ, ਜ਼ਿਲ੍ਹਾ ਹੁਸ਼ਿਆਰਪੁਰ ਪੈਂਦੀ ਹੈ, ਉੱਥੇ ਸਮੇਤ ਵੱਖ-ਵੱਖ ਥਾਣਿਆਂ ਦੇ ਜਿਨ੍ਹਾਂ ਦੇ ਕੇਸਿਸ ਸੀਗੇ, ਉਹਨਾਂ ਦੇ ਮੁਨਸ਼ੀ ਸਟਾਫ ਨਾਲ ਅਸੀਂ ਉੱਥੇ ਪੇਪਰ ਮਿਲ ਗਏ ਹਾਂ ਤੇ ਉਹਨਾਂ ਦਾ ਜੋ ਮੈਨੇਜਰ ਵਗੈਰਾ ਨੇ ਜਾਂ ਉਹਨਾਂ ਦੇ ਸਟਾਫ ਸਾਰਿਆਂ ਦੇ ਸਾਹਮਣੇ ਅਸੀਂ ਉੱਥੇ ਉਹਨਾਂ ਦੀ ਜਿਹੜੀ ਫੈਕਟਰੀ ਦੇ ਵਿੱਚ ਜਿਹੜਾ ਅਸੀਂ ਇਕੱਤੀ ਮੁਕੱਦਮੇ, ਇਕੱਤੀ ਕੇਸਿਸ ਦੇ ਜਿਹੜੇ ਐਨਡੀਪੀ ਦੇ ਜਿਹੜੇ ਸੀਗੇ ਕੇਸ ਸੀਗੇ, ਮਟੀਰੀਅਲ ਮਾਲ ਮੁਕੱਦਮਾ ਸੀਗਾ, ਉਹ ਅਸੀਂ ਜੋ ਜਿਸ ਦੇ ਅਸੀਂ ਆਰਡਰ ਕੋਰਟ ਤੋਂ, ਡਿਸਪੋਜ਼ਲ ਦੇ ਕੋਰਟ ਤੋਂ ਆਰਡਰ ਲਏ ਹਾਸਲ ਕੀਤੇ ਹੋਏ ਸੀ ਵੱਖ-ਵੱਖ ਥਾਣੇ ਵਾਲਿਆਂ ਨੇ, ਜੋ ਸਾਰੇ ਥਾਣਿਆਂ ਦੇ ਜੋ ਚੈੱਕ ਆਊਟ ਕਰਕੇ ਸਾਰੇ ਥਾਣਿਆਂ ਦੇ ਮਾਲ ਨੂੰ ਨਾਲ ਲੈ ਕੇ, ਡਿਸਪੋਜ਼ਲ ਦੇ ਆਰਡਰ ਨਾਲ ਲੈ ਕੇ ਉੱਥੇ ਪੇਪਰ ਮਿਲ ਜਾ ਕੇ ਅਸੀਂ ਇਹਨੂੰ ਪ੍ਰੋਪਰ ਵੇ ਨਾਲ ਅਸੀਂ ਇਹਨੂੰ ਡਿਸਟਰੋਏ ਕੀਤਾ, ਜੋ ਟੋਟਲ ਇਕੱਤੀ ਮੁਕੱਦਮੇ ਹੈ ਤੇ ਚੁਰੰਜਾ ਕਿਲੋ ਨੌਂ ਸੌ ਬਾਹਠ ਗ੍ਰਾਮ ਹੀਰੋਇਨ ਹੈ, ਪੋਪੀ ਹਸਕ ਪੰਜ ਕੇਜੀ ਹੈ ਔਰ ਇੱਕ ਸੌ ਅੱਸੀ ਟੇਬਲੇਟ ਨੇ, ਜੋ ਅਸੀਂ ਇਹ ਸਾਰੇ ਜਿਹੜਾ ਉੱਥੇ ਅੱਜ ਡਿਸਪੋਜ਼ਲ ਕਰਕੇ ਇਹਦੀ ਪ੍ਰੋਪਰ ਇਹਦੀ ਜਿਹੜੀ ਮੂਵੀ ਬਣਾਈ ਗਈ ਹੈ, ਮੂਵੀ ਬਣੀ ਹੈ ਐਂਡ ਫੋਟੋਗ੍ਰਾਫੀ ਹੋਈ ਹੈ। ਸਾਰਾ ਮਾਲ ਡਿਸਟਰੋਏ ਕਰਨ ਤੋਂ ਬਾਅਦ ਸਾਰੀ ਟੀਮ ਅਸੀਂ ਵਾਪਸ ਆ ਗਏ।
ਕਮਿਸ਼ਨਰੇਟ ਪੁਲਿਸ ਨੇ ਪਚਵੰਜਾ ਕਿਲੋ ਹੈਰੋਇਨ ਸਮੇਤ ਹੋਰ ਨਸ਼ੀਲੇ ਪਦਾਰਥਾਂ ਨੂੰ ਕੀਤਾ ਨਸ਼ਟ। ਜਲੰਧਰ ਨੂੰ ਅਪਰਾਧ ਮੁਕਤ ਸ਼ਹਿਰ ਬਣਾਉਣ ਦੇ ਉਦੇਸ਼ ਨਾਲ ਅੱਗੇ ਵਧੀ ਜਲੰਧਰ।
ਵੀਹ ਸਤੰਬਰ। ਪੁਲਿਸ ਕਮਿਸ਼ਨਰ ਸ੍ਰੀ ਸਵਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਸ਼ੁੱਕਰਵਾਰ ਨੂੰ ਸਮਗਲਰਾਂ ਪਾਸੋਂ ਜ਼ਬਤ ਕੀਤੀ ਗਈ ਕਰੀਬ ਪਚਵੰਜਾ ਕਿਲੋ ਹੈਰੋਇਨ ਸਮੇਤ ਭਾਰੀ ਮਾਤਰਾ ਵਿੱਚ ਨਸ਼ੀਲੇ ਪਦਾਰਥਾਂ ਦਾ ਨਿਪਟਾਰਾ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਨਸ਼ਿਆਂ ਖਿਲਾਫ ਵਿੱਢੀ ਜੰਗ ਦੌਰਾਨ ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਵੱਖ-ਵੱਖ ਮੁਕੱਦਮੇ ਦਰਜ ਕਰਕੇ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਹਨ।
ਉਨ੍ਹਾਂ ਕਿਹਾ ਕਿ N D P S act ਦੀ ਧਾਰਾ ਬਵੰਜਾ ਏ ਤਹਿਤ ਇਸ ਜਾਇਦਾਦ ਨੂੰ ਡਰੱਗ ਨਿਪਟਾਰਾ ਕਮੇਟੀ ਨਸ਼ਟ ਕਰ ਦਿੰਦੀ ਹੈ। ਸ੍ਰੀ ਸਵਪਨ ਸ਼ਰਮਾ ਨੇ ਕਿਹਾ ਕਿ ਨਸ਼ਾ ਨਿਪਟਾਰਾ ਕਮੇਟੀ ਨੇ ਸੈਲਾ ਖੁਰਦ, ਹੁਸ਼ਿਆਰਪੁਰ ਵਿੱਚ ਨਸ਼ੇ ਦੀ ਜਾਇਦਾਦ ਨੂੰ ਨਸ਼ਟ ਕੀਤਾ ਹੈ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਅੱਜ ਨਸ਼ਟ ਕੀਤੇ ਗਏ ਨਸ਼ੀਲੇ ਪਦਾਰਥਾਂ ਵਿੱਚ ਚੁਰੰਜਾ ਕਿਲੋ ਨੌਂ ਸੌ ਬਾਹਠ ਗ੍ਰਾਮ ਹੈਰੋਇਨ, ਪੰਜ ਕਿਲੋ ਭੁੱਕੀ ਅਤੇ ਇੱਕ ਸੌ ਅੱਸੀ ਨਸ਼ੀਲੀਆਂ ਗੋਲੀਆਂ ਸ਼ਾਮਲ ਹਨ। ਕਮਿਸ਼ਨਰੇਟ ਪੁਲਿਸ ਵੱਲੋਂ ਜ਼ਿਲ੍ਹੇ ਵਿੱਚੋਂ ਨਸ਼ਾਖੋਰੀ ਦਾ ਸਫਾਇਆ ਕਰਨ ਦੀ ਦ੍ਰਿੜ ਵਚਨਬੱਧਤਾ ਨੂੰ ਦੁਹਰਾਉਂਦਿਆਂ ਉਨ੍ਹਾਂ ਕਿਹਾ ਕਿ ਇਸ ਘਿਨਾਉਣੇ ਅਪਰਾਧ ਵਿਰੁੱਧ ਫੋਰਸ ਵੱਲੋਂ ਜ਼ੀਰੋ ਟਾਲਰੈਂਸ ਦੀ ਨੀਤੀ ਅਪਣਾਈ ਜਾ ਰਹੀ ਹੈ। ਸ੍ਰੀ ਸਵਪਨ ਸ਼ਰਮਾ ਨੇ ਕਿਹਾ ਕਿ ਮਾਨਵਤਾ ਵਿਰੁੱਧ ਇਸ ਅਪਰਾਧ ਵਿੱਚ ਸ਼ਾਮਲ ਕੋਈ ਵੀ ਵਿਅਕਤੀ, ਭਾਵੇਂ ਉਹ ਕਿੰਨਾ ਵੀ ਤਕੜਾ ਕਿਉਂ ਨਾ ਹੋਵੇ, ਕਮਿਸ਼ਨਰੇਟ ਪੁਲਿਸ ਵੱਲੋਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਕਮਿਸ਼ਨਰ ਨੇ ਕਿਹਾ ਕਿ ਕਮਿਸ਼ਨਰੇਟ ਪੁਲਿਸ ਵੱਲੋਂ ਇੱਕ ਪਾਸੇ ਨਸ਼ਿਆਂ ਦੀ ਸਪਲਾਈ ਨੂੰ ਰੋਕਣ ਅਤੇ ਦੂਜੇ ਪਾਸੇ ਇਸ ਨੂੰ ਜੜ੍ਹ ਤੋਂ ਖ਼ਤਮ ਕਰਨ ਲਈ ਸਖ਼ਤ ਚੌਕਸੀ ਰੱਖੀ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਮੁੱਖ ਜ਼ੋਰ ਜਲੰਧਰ ਨੂੰ ਇਸ ਸਰਾਪ ਤੋਂ ਮੁਕਤ ਕਰਨਾ ਯਕੀਨੀ ਬਣਾਉਣਾ ਹੈ ਅਤੇ ਇਸ ਨੇਕ ਕਾਰਜ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾਵੇਗੀ ਅਤੇ ਇਸ ਅਲਾਮਤ ਨੂੰ ਖ਼ਤਮ ਕਰਨ ਲਈ ਜੰਗੀ ਪੱਧਰ ਤੇ ਯਤਨ ਕੀਤੇ ਜਾ ਰਹੇ ਹਨ। ਇਸ ਦੌਰਾਨ ਸ੍ਰੀ ਸਵਪਨ ਸ਼ਰਮਾ ਨੇ ਨਸ਼ਿਆਂ ਵਿਰੁੱਧ ਵਿੱਢੀ ਜੰਗ ਵਿੱਚ ਆਮ ਲੋਕਾਂ ਤੋਂ ਪੂਰਨ ਸਹਿਯੋਗ ਅਤੇ ਸਹਿਯੋਗ ਦੀ ਮੰਗ ਕਰਦਿਆਂ ਕਿਹਾ ਕਿ ਜਲੰਧਰ ਨੂੰ ਨਸ਼ਾ ਮੁਕਤ ਜ਼ਿਲ੍ਹਾ ਬਣਾਉਣ ਦਾ ਮਿਸ਼ਨ ਉਨ੍ਹਾਂ ਦੇ ਸਹਿਯੋਗ ਤੋਂ ਬਿਨਾਂ ਪੂਰਾ ਨਹੀਂ ਕੀਤਾ ਜਾ ਸਕਦਾ।